ਹਾਂਜੀ, ਆਪਾਂ ਜੀ ਅੱਜ ਔਲੇ ਦੀ ਅਚਾਰ ਦੀ ਰੈਸਪੀ ਤਿਆਰ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਮੈਂ ਇੱਕ ਕਿਲੋ ਔਲੇ ਲੈ ਲਏ। ਇੱਕ ਕਿਲੋ ਔਲੇ ਲੈ ਕੇ ਉਹਨਾਂ ਨੂੰ ਸਟੀਮ ਦੇ ਲਈ। ਸਟੀਮ ਦੇਣ ਤੋਂ ਬਾਅਦ ਜਦੋਂ ਔਲੇ ਦੀਆਂ ਉੱਤੇ ਫਟ ਕੇ ਉਹਨਾਂ ਨੂੰ ਉਸ ਤੋਂ ਬਾਅਦ ਗਿਰੀਆਂ ਕੱਢ ਕੇ ਧੁੱਪ ਲਵਾ ਲਈ ਦੋ ਢਾਈ ਘੰਟੇ। ਧੁੱਪ ਲਵਾਉਣ ਤੋਂ ਬਾਅਦ ਮੈਂ ਤੇਲ ਚਾਰ ਤੋਂ ਪੰਜ ਚਮਚੇ ਲੈ ਲਏ, ਉਹਨੂੰ ਵਿੱਚ ਹਰੀ ਮਿਰਚ ਪਾਤੀ, ਦੇਗੀ ਮਿਰਚ ਪਾਤੀ, ਨਮਕ ਪਾਤਾ, ਹਲਦੀ ਪਾਤੀ, ਲੋੜ ਅਨੁਸਾਰ ਸਾਰਾ ਕੁਛ ਪਾ ਕੇ ਉਸ ਤੋਂ ਬਾਅਦ ਮੈਂ ਜਿਹੜੇ ਮੇਥੇ, ਰਾਈ, ਸੌਂਫ, ਜਮੈਣ, ਜੀਰਾ ਅਤੇ ਸਾਬਤਾ ਧਨੀਆ ਸਾਰਿਆਂ ਨੂੰ ਗ੍ਰੈਂਡ ਕਰ ਲਿਆ। ਗ੍ਰੈਂਡ ਕਰਨ ਤੋਂ ਬਾਅਦ ਉਹਨਾਂ ਨੂੰ ਵੀ ਮੈਂ ਤਲੇ ਹੋਏ ਤੇਲ ਦੇ ਵਿੱਚ ਪਾਤਾ। ਸਾਰਾ ਕੁਛ ਐਨ ਤੇਲ 'ਚ ਮਿਕਸ ਕਰਕੇ ਉਸ ਤੋਂ ਬਾਅਦ ਜਿਹੜੇ ਮੈਂ ਔਲਿਆਂ ਦੀਆਂ ਗਿਰੀਆਂ ਕੱਢੀਆਂ ਸੀ, ਉਹ ਮੈਂ ਇਹਦੇ ਵਿੱਚ ਹੁਣ ਪਾ ਦਿੱਤੇ ਆ। ਅਤੇ ਦੇਖੋ, ਬਹੁਤ ਹੀ ਵਧੀਆ ਅਚਾਰ ਤਿਆਰ ਆ, ਕਿਉਂਕਿ ਜਿਹੜੇ ਔਲੇ ਆ ਉਹ 'ਚ ਵਿਟਾਮਿਨ ਸੀ ਬਹੁਤ ਜ਼ਿਆਦਾ ਹੁੰਦਾ। ਇਹ ਸਾਰਿਆਂ ਲਈ ਬਹੁਤ ਹੀ ਅੱਛਾ ਵਾ, ਕਿਉਂਕਿ ਇਹ ਖੂਨ ਬਣਾਉਣ ਵਿੱਚ ਮਦਦ ਕਰਦਾ। ਇਸ ਨਾਲ ਕਿਸੇ ਦਾ ਜੇ ਮੂੰਹ ਪੱਕਿਆ ਹੋਵੇ, ਉਹ ਵੀ ਠੀਕ ਹੁੰਦਾ। ਹਰੇਕ ਹੀ ਬਿਮਾਰੀ ਨੂੰ ਵਿਟਾਮਿਨ ਸੀ ਬਹੁਤ ਹੀ ਜ਼ਰੂਰੀ ਆ। ਧੰਨਵਾਦ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।